ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you Dalla ਜੀ, ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, ਸਵਾਲ Canada ਨੂੰ ਲੈ ਕੇ ਕਈ ਤਰ੍ਹਾਂ ਦੇ ਲਗਾਤਾਰ ਸੁਰਖੀਆਂ ਬਣੇ ਹੋਏ ਨੇ, Justin Trudeau ਦੀਆਂ ਕਾਰਵਾਈਆਂ, ਵਿਦਿਆਰਥੀਆਂ ਦੇ ਧਰਨੇ। ਹੁਣ ਸਵਾਲ ਇਹ ਹੈ, ਇਲੈਕਸ਼ਨ ਦੇ ਵੀ ਰੌਲੇ Canada ਦੇ ਵਿੱਚ ਨੇੜਲੇ ਭਵਿੱਖ 'ਚ ਨੇ, ਪਰ ਵੱਡਾ ਸਵਾਲ ਜਿਹਦਾ ਜਵਾਬ ਇੰਡੀਆ 'ਚ ਬੈਠਾ ਹਰ ਮਾਪੇ ਸੁਣਨਾ ਚਾਹੁੰਦੇ ਨੇ ਕਿ Canada ਹੁਣ ਅੱਜ ਦੀਆਂ ਸਥਿਤੀਆਂ 'ਚ ਜਾਣ ਲਾਇਕ ਬਚਿਆ ਹੈ ਜਾਂ ਨਹੀਂ? ਤੁਹਾਡੀ ਨਜ਼ਰ, ਕਿਉਂਕਿ ਤੁਹਾਡਾ ਬਹੁਤ ਵੱਡਾ ਤਜਰਬਾ ਹੈ ਔਰ ਤੁਹਾਡੀ ਗੱਲ ਨੂੰ ਵਿਦਿਆਰਥੀ ਬਹੁਤ ਗੰਭੀਰਤਾ ਦੇ ਨਾਲ ਲੈਂਦੇ ਨੇ।
ਦੇਖੋ ਡੱਲਾ ਜੀ, ਅਗਰ ਆਪਾਂ ਅੱਜ ਦੀ ਸਥਿਤੀ ਦੇ ਹਿਸਾਬ ਨਾਲ ਗੱਲ ਕਰੀਏ ਤੇ ਸ਼ਾਇਦ ਆਪਾਂ ਨੂੰ ਕੁਝ ਵੀ ਪੋਜ਼ਿਟਿਵ ਲੱਭਣਾ ਉਹਦੇ 'ਚ ਔਖਾ ਹੋਊਗਾ, ਨੋ ਡਾਊਟ। ਰੈਫਰੈਂਸ ਦੀ ਗੱਲ ਕਰੀਏ, ਉੱਥੇ ਬੈਠੇ ਬੱਚਿਆਂ ਤੋਂ ਪੁੱਛੀਏ, ਕਿਤੋਂ ਵੀ ਆਪਾਂ ਪੁੱਛਦੇ ਹਾਂ ਜਾਂ ਰੂਲ ਰੈਗੂਲੇਸ਼ਨ ਨੂੰ ਪੜ੍ਹਦੇ ਹਾਂ, ਤਾਂ ਸ਼ਾਇਦ ਆਪਾਂ ਨੂੰ ਬਹੁਤੀਆਂ ਚੀਜ਼ਾਂ ਇਹਦੇ 'ਚ ਅੱਜ ਦੀ ਤਰੀਕ 'ਚ ਪੋਜ਼ਿਟਿਵ ਨਹੀਂ ਦਿਖਦੀਆਂ। ਬਟ ਸਾਨੂੰ ਥੋੜ੍ਹਾ ਜਿਹਾ ਡਿਟੇਲ 'ਚ ਤੇ ਧਿਆਨ ਨਾਲ ਸਮਝਣਾ ਪਊਗਾ ਕਿ ਜਿੰਨੇ ਭੰਗੜੇ Canada ਨੇ ਪਵਾਏ, ਜਿੰਨੀਆਂ ਮੌਜਾਂ Canada ਨੇ ਲਵਾਈਆਂ, ਜਿੰਨੇ ਨਜ਼ਾਰੇ Indian ਦੇ ਉਹਦੇ ਵਿੱਚੋਂ ਖਾਸ ਕਰ ਪੰਜਾਬੀ ਤੇ ਹਰਿਆਣੇ ਵਾਲਿਆਂ ਦੇ ਕਰਵਾਏ, ਉਹ ਕਿਸੇ ਹੋਰ ਕੰਟਰੀ ਨੇ ਕਦੇ ਇਤਿਹਾਸ ਵਿੱਚ ਨਹੀਂ ਕਰਾਏ। ਸੋ ਹੁਣ ਜਦੋਂ ਇੰਨਾ ਜ਼ਿਆਦਾ ਆਪਣੀ ਪਾਪੂਲੇਸ਼ਨ ਉੱਥੇ ਚਲੇਗੀ ਔਰ ਜਦੋਂ ਉਹਨਾਂ ਦੀਆਂ ਮਾੜੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਸਾਲ ਪਹਿਲਾਂ ਕਿ ਇਹ ਸੜਕਾਂ ਤੇ ਖਿਲਾਰਾ ਪਾਉਂਦੇ ਨੇ, ਇਹ ਇੱਦਾਂ ਕਰਦੇ ਨੇ, ਉਦੋਂ ਸਾਡੇ ਲੋਕੀ ਬੋਦਰ ਨਹੀਂ ਹੋਏ, ਸਗੋਂ ਹੋਰ ਹੁੱਬ ਹੁੱਬ ਕੇ ਉੱਥੇ ਗਏ ਨੇ। ਠੀਕ ਹੈ, ਸੋ ਮਾਹੌਲ ਵਿਗਾੜਨ 'ਚ ਕਿਤੇ ਨਾ ਕਿਤੇ ਆਪਣਾ ਵੀ ਯੋਗਦਾਨ ਪੂਰਾ ਪੂਰਾ ਹੈ।
ਸਾਡੇ ਇਲਤੀ ਬੱਚਿਆਂ ਦਾ ਯੋਗਦਾਨ ਤਾਂ ਹੈ।
ਪੂਰਾ ਹੈ, ਠੀਕ ਹੈ ਨਹੀਂ? Canada ਨੇ ਰੂਲ ਰਿਲੈਕਸ ਕੀਤੇ, ਉਹਨੇ ਵੀ ਫਾਇਦਾ ਚੱਕਿਆ ਜਿਹੜਾ ਸਟੂਡੈਂਟ ਹੀ ਹੈ ਨਹੀਂ ਸੀ। Tourist ਵੀਜ਼ੇ 'ਚ ਉਹ ਬੰਦਾ ਉੱਥੇ ਗਿਆ ਫੇਕ ਡਾਕੂਮੈਂਟ ਬਣਾ ਬਣਾ ਕੇ ਕਿ ਜਿਹੜਾ ਐਕਚੁਅਲੀ Canada ਜਾਣਾ ਡਿਜ਼ਰਵ ਨਹੀਂ ਸੀ ਕਰਦਾ। ਸੋ ਇਹ ਜਿਹੜਾ ਚਿੱਕੜ ਹੈ ਜਾਂ ਜਿਹੜਾ ਖਿਲਾਰਾ ਪੈ ਗਿਆ, ਖਿਲਾਰਾ Canada ਨੇ ਨਹੀਂ ਪਾਇਆ, ਇਹ ਆਪਾਂ Canada ਜਾ ਕੇ ਪਾਇਆ। ਠੀਕ ਹੈ ਜੀ। ਹੁਣ ਉੱਥੇ ਦੀ Canada ਦੀ ਜਿਹੜੀਆਂ ਗੌਰਮੈਂਟਸ ਨੇ, ਉੱਥੇ ਇਮੀਗ੍ਰੇਸ਼ਨ ਇੱਕ ਵੱਡਾ ਮਸਲਾ ਤੇ ਉੱਥੇ ਦਾ ਹਰ ਮਸਲਾ ਇਮੀਗ੍ਰੇਸ਼ਨ ਨਾਲ ਜੋੜ ਕੇ ਦੇਖਿਆ ਜਾ ਰਿਹਾ। ਉੱਥੇ ਦੀ ਹਾਊਸਿੰਗ ਪ੍ਰੋਬਲਮ, ਉਹਦੇ ਲਈ ਵੀ ਇਮੀਗ੍ਰੇਸ਼ਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਉੱਥੇ ਜੌਬਸ ਦੀ ਪ੍ਰੋਬਲਮ ਨੂੰ ਵੀ ਇਮੀਗ੍ਰੇਸ਼ਨ ਨਾਲ ਜ਼ਿੰਮੇਵਾਰ ਠਹਿਰਾਇਆ ਗਿਆ। ਉੱਥੇ ਦੇ ਰਿਸੈਸ਼ਨ ਨੂੰ ਵੀ ਇਮੀਗ੍ਰੇਸ਼ਨ ਦੇ ਨਾਲ ਜ਼ਿੰਮੇਵਾਰ ਠਹਿਰਾਇਆ ਗਿਆ। ਔਰ ਬੇਸਿਕਲੀ ਹੁਣ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹਦੇ ਵਿੱਚ ਮੈਂ ਤੁਹਾਨੂੰ ਆਹ ਦੱਸ ਦਿੰਦਾ ਕਿ ਹਜੇ ਇਹ ਜੋ ਵੀ ਚੱਲ ਰਿਹਾ ਸਿਨਾਰੀਓ, ਇਹ ਇੱਕ ਸਾਲ ਘੱਟੋ ਘੱਟ ਹੋਰ ਚੱਲੇਗਾ। ਇਹ 2025 ਤੱਕ ਪੂਰਾ ਚੱਲੇਗਾ, ਕਿਉਂਕਿ ਅਗਲੇ ਸਾਲ ਇਲੈਕਸ਼ਨ ਨੇ ਔਰ ਇਹ ਇਲੈਕਸ਼ਨਾਂ ਦਾ ਹੀ ਮਾਹੌਲ ਬਣ ਰਿਹਾ ਉੱਥੇ।
ਜਿਹੜਾ ਟਰੂਡੋ ਗਵਰਨਮੈਂਟ ਇੰਨੀ ਸਟ੍ਰਿਕਟ ਹੋਈ ਹੈ, ਉਹ ਸਟ੍ਰਿਕਟ ਹੋਈ ਪਈ ਹੈ ਆਪਣੀ ਕੁਰਸੀ ਬਚਾਉਣ ਲਈ, ਕਿਉਂਕਿ ਓਪੋਜੀਸ਼ਨ ਨੇ ਇਹੀ ਇਲਜ਼ਾਮ ਉੱਥੇ ਲਾਉਣੇ ਸ਼ੁਰੂ ਕੀਤੇ ਨੇ। ਅਗਰ ਯਾਦ ਹੋਵੇ, ਜਦੋਂ ਮੋਦੀ ਸਰਕਾਰ ਆਈ ਸੀ ਤੇ ਕਾਂਗਰਸ ਨੂੰ ਬਦਨਾਮ ਕੀਤਾ ਗਿਆ ਅਲੱਗ-ਅਲੱਗ ਘੁਟਾਲਿਆਂ ਦੇ ਉੱਤੇ, ਜਦ ਕਿ ਉਹਦੇ 'ਚੋਂ ਪ੍ਰੂਵ ਕੋਈ ਵੀ ਨਹੀਂ ਹੋਇਆ ਬਾਅਦ 'ਚ, ਪਰ ਉਸ ਟਾਈਮ ਉਹਦੇ ਉੱਤੇ ਇੰਨੇ ਸੁੱਟੇ ਗਏ ਕਿ ਉਹ ਖਤਮ ਹੋ ਗਈ। ਔਰ ਉਸ ਤੋਂ ਬਾਅਦ ਹੁਣ ਇਹੀ ਸਿਸਟਮ ਇਸ ਟਾਈਮ ਟਰੂਡੋ ਦੇ ਉੱਤੇ ਚੱਲ ਰਿਹਾ ਕਿ ਉਹਦੇ ਉੱਤੇ ਇਮੀਗ੍ਰੇਸ਼ਨ ਦਾ ਹਊਆ ਇੰਨਾ ਵੱਡਾ ਬਣਾ ਦਿੱਤਾ ਗਿਆ, ਉਹਦੀ ਹਰ ਫੈਸਲੇ ਨੂੰ ਇਮੀਗ੍ਰੇਸ਼ਨ ਨਾਲ ਜੋੜ ਦਿੱਤਾ ਗਿਆ, ਜਿਹਦੇ ਕਾਰਨ ਉਹ ਮਜਬੂਰ ਆ ਹੁਣ ਇਹ ਡਿਸੀਜਨ ਲੈਣ ਲਈ। ਉਹ ਚਾਹਵੇ ਵੀ ਤੇ ਉਹ ਰੋਕ ਨਹੀਂ ਸਕਦਾ। ਅਗਰ ਉਹਨੇ ਆਪਣੀ ਕੁਰਸੀ ਬਚਾਉਣੀ ਹੈ, ਉਹਨੇ ਅਗਰ ਆਪਣੀ ਸਰਕਾਰ ਬਚਾਉਣੀ ਹੈ, ਤੇ ਉਹਨੂੰ ਇਹ ਕਰਨਾ ਜ਼ਰੂਰੀ ਹੈ। ਔਰ ਉਹਦਾ ਕੀਤਾ ਤੁਹਾਡੇ ਲਈ ਵੀ ਫਾਇਦੇਮੰਦ ਹੈ। ਮੈਂ ਵੀ ਦੱਸ ਦਿੰਦਾ ਕਿਉਂ ਫਾਇਦੇਮੰਦ ਹੈ, ਕਿਉਂਕਿ ਟਰੂਡੋ ਅਗਰ ਰਿਪੀਟ ਹੁੰਦਾ ਹੈ ਤਾਂ ਤੁਸੀਂ ਫੇਰ ਉਮੀਦ ਕਰ ਸਕਦੇ ਹੋ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਰਿਲੈਕਸ ਹੋ ਸਕਦੀ ਹੈ। ਬਟ ਅਗਰ ਟਰੂਡੋ ਰਿਪੀਟ ਨਹੀਂ ਹੁੰਦਾ, ਜਿਹਦੇ ਚਾਂਸ ਕਾਫੀ ਘਟ ਜਾਂਦੇ ਨੇ, ਤਾਂ ਜਿਹੜੀ ਨਵੀਂ ਸਰਕਾਰ ਆ ਰਹੀ ਹੈ, ਉਹ ਤੇ ਆਈ ਇਮੀਗ੍ਰੇਸ਼ਨ ਦੇ ਅਗੇਂਸਟ ਰਹੀ ਹੈ। ਜਿਹੜੀ ਪ੍ਰੈਜ਼ੈਂਟ ਓਪੋਜੀਸ਼ਨ ਹੈ, ਜਿਹੜੀ ਇਹ ਵੇਵ ਬਣਾ ਰਹੀ ਹੈ, ਉਹ ਤੇ ਹੈ ਹੀ ਇਮੀਗ੍ਰੇਸ਼ਨ ਦੇ ਅਗੇਂਸਟ ਵੇਵ ਬਣਾਈ ਹੈ। ਤੇ ਜਦੋਂ ਉਹਨੇ ਵੇਵ ਹੀ ਇਮੀਗ੍ਰੇਸ਼ਨ ਦੇ ਅਗੇਂਸਟ ਬਣਾਈ ਹੈ, ਤੇ ਉਹ ਵਿੱਚ ਆ ਕੇ ਕਿੱਦਾਂ ਰਿਵਰਸ ਕਰ ਦੂਗੀ ਸਾਰਾ ਕੁਝ? ਸੋ Canada ਡੈਫੀਨੇਟਲੀ ਦੁਬਾਰਾ ਰਿਵਾਈਵ ਕਰੇਗਾ, ਲੇਕਿਨ ਜਦੋਂ ਨਵੀਂ ਸਰਕਾਰ ਆ ਜਾਏਗੀ, ਉਹ ਸੈਟਲ ਡਾਊਨ ਹੋ ਜਾਏਗੀ, ਫਿਰ ਕਰੇਗਾ। ਔਰ ਹੁਣ ਕਦੀ ਵੀ ਉਹ ਉਦਾਂ ਦਾ ਖਿਲਾਰਾ ਨਹੀਂ ਲਏਗਾ ਜੋ ਉਹਨੇ ਪਹਿਲਾਂ ਲਿਆ ਸੀ। ਆਉਣ ਵਾਲਾ ਭਵਿੱਖ ਉਹਨਾਂ ਨੇ ਬਹੁਤ ਕਲੀਅਰ ਕਰ ਦਿੱਤਾ ਹੈ। ਔਰ ਇਹ ਚੀਜ਼ ਮੈਂ ਤੁਹਾਨੂੰ 6 ਮਹੀਨੇ ਪਹਿਲਾਂ ਦੱਸਤੀ ਸੀ, ਜਦੋਂ ਇਹਨਾਂ ਨੇ ਦਸੰਬਰ 'ਚ ਪਹਿਲੀ ਵਾਰੀ Rules GIC ਦੇ ਚੇਂਜ ਕੀਤੇ ਸੀ, ਕਿ ਹੁਣ Canada ਦਾ ਫਿਊਚਰ ਜਿਹੜਾ ਹੈ ਉਹ ਉਧਰ ਨੂੰ ਜਾ ਰਿਹਾ ਜਿੱਥੇ Australia ਜਾ ਚੁੱਕਾ, ਜਿੱਥੇ ਯੂਕੇ ਜਾ ਚੁੱਕਾ, ਜਿੱਥੇ ਯੂਐਸ ਆਲਰੇਡੀ ਬੈਠਾ ਹੋਇਆ ਔਰ ਜਿੱਥੇ ਹੋਰ ਸਾਰੀਆਂ ਯੂਰਪੀਅਨ ਕੰਟਰੀਆਂ ਬੈਠੀਆਂ ਹੋਈਆਂ ਨੇ। ਕਿਹੜੀ ਜਗ੍ਹਾ ਹੈ ਉਹ? ਉਹ ਜਗ੍ਹਾ ਹੈ Universities, ਉਹ ਜਗ੍ਹਾ ਹੈ ਗ੍ਰੈਜੂਏਸ਼ਨ ਡਿਗਰੀਜ਼, ਉਹ ਜਗ੍ਹਾ ਆ ਮਾਸਟਰਸ ਡਿਗਰੀਜ਼। ਹੁਣ ਤੁਸੀਂ ਦੇਖ ਲਓ, ਯੂਕੇ ਵੀ ਤੁਸੀਂ ਕੋਈ ਡਿਪਲੋਮਾ ਕਰਨ ਨਹੀਂ ਜਾ ਸਕਦੇ, ਤੁਸੀਂ Australia ਵੀ ਕੋਈ ਡਿਪਲੋਮਾ ਕਰਨ ਨਹੀਂ ਜਾ ਸਕਦੇ, ਤੁਸੀਂ ਯੂਐਸ ਵੀ ਕੋਈ ਡਿਪਲੋਮਾ ਕਰਨ ਨਹੀਂ ਜਾ ਸਕਦੇ, ਤੁਸੀਂ ਯੂਰਪ ਦੀ ਕਿਸੇ ਕੰਟਰੀ 'ਚ ਵੀ ਛੇਤੀ ਇੱਕ ਦੋ ਨੂੰ ਛੱਡ ਕੇ ਡਿਪਲੋਮਾ ਕਰਨ ਨਹੀਂ ਜਾ ਸਕਦੇ। ਜਾਓਗੇ ਤੇ ਉਹਦੇ 'ਚ ਕੋਈ ਫਿਊਚਰ ਨਹੀਂ ਉਹਨਾਂ ਨੇ ਛੱਡਿਆ। ਫਿਊਚਰ ਸਾਰੇ ਯੂਨੀਵਰਸਿਟੀਆਂ 'ਚ ਚਲੇ ਗਏ, ਡਿਗਰੀਆਂ 'ਚ ਚਲੇ ਗਏ। ਸੇਮ ਪੈਟਰਨ ਦੇ ਉੱਪਰ ਹੁਣ Canada ਚੱਲ ਰਿਹਾ। ਬੱਚਿਆਂ ਨੂੰ ਉਹ ਹੌਲੀ-ਹੌਲੀ ਰੀਡਾਇਰੈਕਟ ਕਰੇਗਾ Universities ਵੱਲ। ਜੇ ਤੁਸੀਂ ਰੀਸੈਂਟ ਚੇਂਜਿਸ ਨੂੰ ਸਮਝੋਗੇ ਤਾਂ ਕਲੀਅਰ ਮੈਸੇਜ ਹੈ Post Study Work visa ਦਾ ਜਿਹੜਾ ਆਇਆ ਅਪਡੇਟ, ਕਿ ਜਿਹੜੇ ਬੱਚੇ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਨੇ ਉਹਨਾਂ ਨੂੰ 3 ਸਾਲ ਦਾ Post Study Work visa ਮਿਲੇਗਾ, ਔਰ ਜਿਹੜੇ ਬੱਚੇ ਐਸੇ ਡਿਪਲੋਮਾਸ ਕਰ ਰਹੇ ਨੇ ਜਿਹੜੇ ਉਹਨਾਂ ਦੀ ਲੌਂਗ ਟਰਮ ਸ਼ਾਰਟੇਜ ਲਿਸਟ 'ਚ ਆਉਂਦੇ ਨੇ, ਲੌਂਗ ਟਰਮ ਸ਼ਾਰਟੇਜ ਲਿਸਟ 'ਚ ਆਉਂਦੇ ਨੇ, ਤਾਂ ਉਹਨਾਂ ਨੂੰ 3 ਸਾਲ ਦਾ ਮਿਲੇਗਾ, ਦੂਜਿਆਂ ਨੂੰ ਨਹੀਂ ਮਿਲੇਗਾ। ਸੋ ਹੁਣ ਤੁਸੀਂ ਪੰਜਾਬੀ ਚ ਕਹਾਂ ਤੇ ਮੂੰਹ ਚੱਕ ਕੇ ਹਰ ਇੱਕ ਡਿਪਲੋਮਾ ਕਰਨ ਨਹੀਂ ਜਾ ਸਕਦੇ। ਕਿਸੇ ਏਜੰਟ ਨੇ ਤੁਹਾਨੂੰ ਆਹ ਨਹੀਂ ਦੱਸਿਆ। ਸਾਰਿਆਂ ਨੇ ਸਿਰਫ ਇੰਨਾ ਹੀ ਰੌਲਾ ਪਾਇਆ। ਜਿੰਨੀਆਂ ਵੀਡੀਓ ਬਣੀਆਂ ਡੱਲਾ ਜੀ, ਮੈਂ ਬਹੁਤ ਦੇਖੀਆਂ, ਬਹੁਤ ਦੇਖੀਆਂ। ਔਰ ਕੀ ਰੌਲਾ ਉਹਦੇ 'ਚ? ਹੁਣ ਜੀ ਤੁਸੀਂ Post Study Work visa ਲੈਣਾ ਹੈ, ਤੁਹਾਨੂੰ 6 ਬੈਂਡ ਚਾਹੀਦੇ ਆ, ਡਿਪਲੋਮਾ ਕੀਤਾ ਹੈ, 5 ਬੈਂਡ ਚਾਹੀਦੇ। ਇੱਕੋ ਗਾਣਾ ਗਾਇਆ, ਕਿਸੇ ਨੇ ਸੱਚ ਨਹੀਂ ਦੱਸਿਆ। ਕਿਸੇ ਇੱਕ ਬੰਦੇ ਨੇ ਸੱਚ ਨਹੀਂ ਦੱਸਿਆ ਕਿ ਹੁਣ ਹਰ ਡਿਪਲੋਮੇ ਦੇ ਵਿੱਚ ਤੁਹਾਨੂੰ Post Study Work ਵੀਜ਼ਾ ਨਹੀਂ ਮਿਲਣਾ। ਹੁਣ ਸਿਲੈਕਟਡ ਕੋਰਸ ਨੇ ਜਿਨ੍ਹਾਂ ਦੇ ਵਿੱਚ Post Study Work ਵੀਜ਼ਾ ਮਿਲੇਗਾ। ਉਹਦੀ ਬਕਾਇਦਾ ਸ਼ਾਇਦ ਲਿਸਟ ਵੀ ਆਵੇ। ਅਗਰ ਨਹੀਂ ਆਉਂਦੀ ਹੈ ਤਾਂ Canada ਦੀ ਉਹ ਲਿਸਟ ਚੈੱਕ ਕਰਨੀ ਪਏਗੀ ਲੱਭ ਕੇ, ਜਿਹਦੇ ਵਿੱਚ ਉਹਨਾਂ ਨੇ ਡਿਫਾਈਨ ਕੀਤੇ ਹੋਏ ਆ ਲੌਂਗ ਟਰਮ ਸ਼ਾਰਟੇਜ ਆਕੂਪੇਸ਼ਨਸ, ਕਿ ਉਹ ਕਿੱਤੇ ਜਿਹੜੇ ਲੰਬੇ ਸਮੇਂ ਲਈ ਇੱਥੇ ਲੋੜੀਂਦੇ ਨੇ, ਜਿਹੜੇ ਲੰਬੇ ਸਮੇਂ ਲਈ Canada 'ਚ ਲੋੜੀਂਦੇ ਨੇ, ਉਹਨਾਂ 'ਚ ਇੰਜੀਨੀਅਰਸ ਸਭ ਤੋਂ ਜ਼ਿਆਦਾ ਆਉਂਦੇ ਨੇ। ਸੋ ਕੋਈ ਡਿਪਲੋਮਾ ਪ੍ਰੋਗਰਾਮ ਤੁਹਾਨੂੰ ਨਹੀਂ ਮਿਲਣ ਲੱਗਾ ਜਿਹੜਾ ਤੁਹਾਨੂੰ ਇੰਜੀਨੀਅਰ ਬਣਾ ਦੇਗਾ। ਸੋ ਬੇਸਿਕਲੀ ਉਹ ਤੁਹਾਨੂੰ ਰੀਡਾਇਰੈਕਟ ਕਰ ਰਿਹਾ ਕਿ ਭਾਈ ਹੁਣ ਇੱਧਰ ਆ ਜਾਓ।
ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪੜਾਉਣਗੇ।
ਉਹ Colleges ਨੂੰ ਸਿੱਧਾ ਨਹੀਂ ਕਹਿ ਸਕਦੇ ਵੀ ਤੁਸੀਂ ਢਾਂਚਾ ਬੰਦ ਕਰ ਦਿਓ। Colleges ਨੂੰ ਕਹਿਣਗੇ ਸਿੱਧਾ ਢਾਂਚਾ ਬੰਦ ਕਰੋ ਤੇ ਕਾਲਜਾਂ ਦਾ ਕਿੰਨਾ ਸਟਰਕਚਰ, ਕਿੰਨਾ ਪੈਸਾ ਉੱਥੇ, ਹਾਏ ਤੋਬਾ ਮੱਚ ਜਾਏਗੀ। ਸੋ ਉਹਨਾਂ ਨੇ Rules ਨੂੰ ਇਸ ਤਰੀਕੇ ਨਾਲ ਮੋਡੀਫਾਈ ਕਰ ਦਿੱਤਾ ਕਿ ਜਿੱਥੇ ਜਿਹੜਾ ਬੱਚਾ ਆ ਉਹ ਦੂਜੇ ਪਾਸੇ ਨੂੰ ਆਪੇ ਹੀ ਤੁਰਨਾ ਸ਼ੁਰੂ ਹੋ ਜਾਏਗਾ। ਜਦੋਂ ਉਹਨੂੰ ਪਤਾ ਲੱਗੇਗਾ ਯਾਰ ਹੁਣ Post Study Work ਵੀਜ਼ਾ ਇੱਥੇ ਨਹੀਂ, ਇੱਥੇ ਆ, ਉਹਨੇ ਕਹਿਣਾ ਖਾਏ ਖਸਮਾਂ ਨੂੰ, ਹੁਣ ਪੈਸੇ ਤਾਂ ਲੱਗਣੇ ਹੀ ਆ, ਜਾਣਾ ਤਾਂ ਹੈ, ਤਾਂ ਚਲੋ ਉੱਥੇ। ਸੋ ਆਹ ਫਿਊਚਰ ਹੈ। ਅੱਜ ਵੀ ਤੁਸੀਂ ਰਸਤਾ ਫੜ ਲਓਗੇ ਤੇ ਤੁਸੀਂ ਬਿਲਕੁਲ ਸੇਫ ਹੋ Canada 'ਚ, ਕਿਉਂਕਿ ਤੁਹਾਡੀ ਡਿਗਰੀ ਜਿਹੜੀ ਅੱਜ ਸ਼ੁਰੂ ਕਰੋਗੇ ਉਹ ਘੱਟੋ ਘੱਟ ਵੀ 2 ਸਾਲ ਬਾਅਦ ਖਤਮ ਹੋਣੀ ਹੈ ਜੇ ਮਾਸਟਰਸ ਦੀ ਹੈ। ਗ੍ਰੈਜੂਏਸ਼ਨ ਦੀ ਹੈ ਤਾਂ 3-4 ਸਾਲ ਬਾਅਦ ਖਤਮ ਹੋਣੀ ਹੈ। ਉਦੋਂ ਤੱਕ ਚੀਜ਼ਾਂ ਬਿਲਕੁਲ ਕਲੀਨ, ਸਾਫ਼ ਸੁਥਰੇ ਤਰੀਕੇ ਚੱਲਦੀਆਂ ਹੋਣਗੀਆਂ। ਤੁਹਾਡੀ ਜ਼ਿੰਦਗੀ 'ਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਆਉਣੀ।
ਅੱਛਾ, ਜੇ ਹੁਣ, ਕਿਉਂਕਿ ਬੱਚੇ ਤਾਂ ਹੁਣ ਵੀ ਜਾਣਾ ਚਾਹੁੰਦੇ ਨੇ ਦੇਖੋ Canada ਲਈ, ਤੇ ਇਹਦਾ ਮਤਲਬ ਹੈ ਮਾਸਟਰ ਵਾਲੇ ਪਾਸੇ ਧਿਆਨ ਰੱਖਣ ਉਹ?
ਜਿਹੜੇ ਗ੍ਰੈਜੂਏਟ ਨੇ ਉਹ ਮਾਸਟਰਸ ਵਾਲੇ ਪਾਸੇ ਰੱਖਣ, ਜਿਹੜੇ ਪਲੱਸ 2 ਵਾਲੇ ਨੇ ਉਹ ਗ੍ਰੈਜੂਏਸ਼ਨ ਵਾਲੇ ਪਾਸੇ ਰੱਖਣ।
ਪਰ ਕਿਹੜੀ ਗੱਲ ਦਾ ਧਿਆਨ ਰੱਖਣ ਕਿ ਆਹ ਹਾਲ ਨਾ ਹੋਵੇ?
ਸਿੰਪਲ ਹੈ, ਪੜ੍ਹਾਈ ਚੱਜ ਦੀ ਕਰਨੀ ਪਏਗੀ। ਅਗਰ ਤੁਸੀਂ ਚੰਗੇ ਕਰੀਅਰ ਓਰੀਐਂਟਡ Study ਕਰਦੇ ਹੋ, ਚਾਹੇ ਤੁਸੀਂ IT ਦੇ ਗ੍ਰੈਜੂਏਟ ਬਣਨ ਜਾਂਦੇ ਹੋ, ਮਕੈਨੀਕਲ ਇੰਜੀਨੀਅਰਿੰਗ ਕਰਨ ਜਾਂਦੇ ਹੋ, ਸਿਵਲ ਕਰਨ ਜਾਂਦੇ ਹੋ, ਫਾਰਮੇਸੀ ਕਰਨ ਜਾਂਦੇ ਹੋ, ਨਰਸਿੰਗ ਕਰਨ ਜਾਂਦੇ ਹੋ, ਤਾਂ ਯੈਸ, ਹੁਣ ਉਹ ਮੌਜਾਂ ਖਤਮ ਹੋ ਗਈਆਂ ਵੀ ਇੱਕ ਸਾਲ ਦਾ ਬਿਜ਼ਨਸ ਦਾ ਡਿਪਲੋਮਾ ਲੈ ਕੇ ਚੱਲ ਜਾਈਏ, ਇੱਕ ਸਾਲ ਦਾ ਕੁਕਿੰਗ ਦਾ ਡਿਪਲੋਮਾ ਲੈ ਕੇ ਚੱਲ ਜਾਈਏ। ਉਹ ਚੀਜ਼ਾਂ ਖਤਮ ਹੈ। ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭਵਿੱਖ ਹੁਣ ਤੁਹਾਡੇ ਲਈ ਨਹੀਂ ਬਚਿਆ। ਉਸੇ ਰਾਹ ਨੂੰ ਜੇ ਲੱਭੀ ਜਾ ਰਹੇ ਹੋ ਤਾਂ ਤੁਹਾਨੂੰ ਨੈਗੇਟਿਵ ਤੋਂ ਇਲਾਵਾ ਕੁਝ ਨਹੀਂ ਮਿਲਣਾ। ਜੇ ਪੋਜ਼ਿਟਿਵ ਲੱਭਣਾ ਚਾਹੁੰਦੇ ਹੋ ਤਾਂ Canada ਦੀ ਇੰਡਸਟਰੀ ਹੈ, ਖਾਲੀ ਹੈ। ਇੰਜੀਨੀਅਰ ਬਣੋ, ਡਾਕਟਰ ਬਣੋ, ਫਾਰਮਾਸਿਸਟ ਬਣੋ, ਨਰਸ ਬਣੋ, ਆਓ ਕੰਮ ਕਰੋ, ਕੋਈ ਪ੍ਰੋਬਲਮ ਨਹੀਂ ਹੈ। ਪੜ੍ਹਿਆ ਲਿਖਿਆ ਬੱਚਾ ਕਿਹੜਾ ਹੈ ਜੀ ਜਿਹੜਾ ਰੌਲਾ ਪਾ ਰਿਹਾ, ਮੈਨੂੰ ਦੱਸੋ? ਜਿਹੜੇ ਵੀ ਧਰਨੇ ਵਾਲੇ ਬੈਠੇ ਨੇ ਉੱਥੇ, ਜਿੰਨੇ ਵੀ ਨੇ ਬੱਚੇ, ਆਪਣੇ ਬੱਚੇ ਨੇ, ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ। ਲੇਕਿਨ ਉਹ ਜੇ 70,000 ਨੇ, 80,000 ਨੇ, 90,000 ਨੇ, ਮੈਨੂੰ ਉਹਨਾਂ ਚੋਂ ਇੱਕ ਦਿਖਾਓ ਜਿਹਨੇ ਡਿਗਰੀ ਕੀਤੀ ਹੈ।
ਇੱਕ ਦਿਖਾ ਦਿਓ ਜਿਹਨੇ ਡਿਗਰੀ ਕੀਤੀ ਹੈ। ਇੱਕ ਮੌਕਾ ਸੀ ਜਿਹਨੂੰ ਹਾਸਲ ਕਰਨ ਲਈ ਗਏ ਸੀ, ਬਹੁਤਿਆਂ ਨੇ ਹਾਸਲ ਕਰ ਲਿਆ, ਥੋੜ੍ਹੇ ਰਹਿ ਗਏ, ਉਹ ਫਸ ਗਏ। ਉਹ ਕਿਉਂ ਫਸ ਗਏ ਨੇ? ਕਿਉਂਕਿ ਉਹਨਾਂ ਨੇ ਸਮਾਂ ਗਵਾਇਆ। ਉਹਨਾਂ ਨੂੰ PR ਲੈਣ ਲਈ ਆਈਲੈਟਸ ਕਰਨਾ ਸੀ, ਆਈਲੈਟਸ 'ਚ 7 ਬੈਂਡ ਲੈਣੇ ਸੀ, ਉਹਨਾਂ ਨੇ ਉਹ ਲਏ ਨਹੀਂ, ਕਿਉਂਕਿ ਇੱਥੋਂ ਹੀ 5.5 ਲੈ ਕੇ ਮਸਾਂ ਗਏ ਸੀ Private ਕਾਲਜ ਦੇ ਵਿੱਚ। ਉਹ ਨਾ 7 ਆਉਂਦੇ ਨਾ, ਉਹ ਕਹਿੰਦੇ 9 ਮਣ ਨਾ ਤੇਲ ਹੋਵੇ ਨਾ ਰਾਧਾ ਨੱਚੇ, ਉਹਨਾਂ ਦੀ ਉਹ ਰਾਧਾ ਫਸੀ ਹੋਈ ਹੈ। ਸੋ ਉਹਨਾਂ ਦਾ ਹਜੇ ਹੁਣ ਕੁਛ ਨਹੀਂ ਹੋ ਸਕਦਾ। ਉਹ ਸੈਟਲ ਹੋਣਗੇ, ਕੋਈ ਰਿਫਿਊਜੀ 'ਚ ਜਾਊਗਾ, ਕੋਈ Work Permit ਦੇ ਰੂਟ ਨਾਲ ਜਾਊਗਾ, ਇੱਦਾਂ ਦੂਜੇ ਤਰੀਕੇ ਐਡਜਸਟ ਹੋਣਗੇ, ਵਾਪਸ ਨਹੀਂ ਆਉਂਦੇ ਛੇਤੀ। ਬਟ ਜਿਹੜਾ ਹੁਣ ਬੱਚਾ ਜਾਣਾ ਚਾਹੁੰਦਾ ਹੈ, ਉਹਨੂੰ ਉਸੇ ਬੰਦੇ ਦੇ ਵਾਂਗੂ ਜਾਣਾ ਪਊਗਾ ਜਿੱਦਾਂ ਬੱਚਾ ਅੱਜ ਦੀ ਡੇਟ 'ਚ ਯੂਕੇ ਜਾਂਦਾ ਹੈ, ਜਿੱਦਾਂ ਬੱਚਾ Australia ਜਾਂਦਾ ਹੈ, ਜਿੱਦਾਂ ਬੱਚਾ US ਦੇ ਧੜਾ ਧੜ ਵੀਜ਼ੇ ਲੈ ਰਿਹਾ ਹੈ, ਜਿੱਦਾਂ ਬੱਚਾ ਯੂਰਪ, ਫਿਨਲੈਂਡ, ਜਰਮਨੀ ਦੇ ਵੀਜ਼ੇ ਲੈ ਰਿਹਾ ਹੈ ਡਿਗਰੀ ਪ੍ਰੋਗਰਾਮਸ ਦੇ ਵਿੱਚ, ਚਾਹੇ ਮਾਸਟਰਸ ਤੇ ਚਾਹੇ ਬੈਚਲਰਸ।
ਬਿਲਕੁਲ ਠੀਕ ਹੈ। ਸੋ ਇਹਦਾ ਮਤਲਬ ਹੈ ਕਿ Canada ਦੇ ਹਿਸਾਬ ਦੇ ਨਾਲ ਸਾਡੇ ਵਿਦਿਆਰਥੀਆਂ ਨੂੰ ਬਦਲਣਾ ਪੈਣਾ ਹੈ। ਹੁਣ ਮਨਮਰਜ਼ੀ ਨਹੀਂ ਚੱਲਣੀ, Canada ਦੇ Rules ਐਂਡ ਰੈਗੂਲੇਸ਼ਨਸ ਨੂੰ ਫਾਲੋ ਕਰਨਾ ਪੈਣਾ ਹੈ। ਉਹੀ ਵਿਦਿਆਰਥੀ ਕਾਮਯਾਬ ਰਹਿਣਗੇ Canada 'ਚ ਜਿਹੜੇ ਪੜ੍ਹਨ ਦੇ ਮਕਸਦ ਦੇ ਨਾਲ ਜਾਣਗੇ ਤੇ ਪੜ੍ਹਾਈ ਕਰਨ ਜਾਣਗੇ, ਨਾ ਕਿ ਜੁਗਾੜ ਲਾ ਕੇ ਜਾਣਗੇ। ਸੋ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜੁਗਾੜਾਂ ਦੇ ਰਾਹ Canada ਨੇ ਬੰਦ ਕੀਤੇ ਨੇ। ਸੋ ਬਹੁਤ ਬਹੁਤ ਧੰਨਵਾਦ, ਅਮਰਜੀਤ ਸਿੰਘ ਕੰਵਰ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਦੀਆਂ ਸਥਿਤੀਆਂ ਦੇ ਉੱਤੇ ਆਪਣੀ ਗੱਲ ਰੱਖੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਂਦਾ ਸਮਾਂ ਸਾਡੇ ਵਿਦਿਆਰਥੀਆਂ ਦਾ ਭਵਿੱਖ ਬਿਹਤਰ ਬਣਾਉਣ ਵਾਲਾ ਹੋਵੇ ਤੇ ਸਾਡੇ ਵਿਦਿਆਰਥੀ ਵੀ ਜੁਗਾੜ ਛੱਡ ਕੇ ਪੜ੍ਹਾਈ ਵਾਲੇ ਪਾਸੇ ਲੱਗਣ। ਬਹੁਤ ਧੰਨਵਾਦ ਕੰਵਰ ਸਾਹਿਬ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।